ਬਾਰੇ ਪੂਰਾ ਅੱਗੇ ਨਹੀਂ ਦੱਸ ਰਹੇ, ਉਹ ਕੀ ਮਾਮਲਾ?
ਦੇਖੋ, ਆਪਾਂ ਦਾਖਾ ਥਾਣਾ ਮੁਖੀ ਜਿਹੜੇ ਹੈਗੇ SHO, ਉਹਨਾਂ ਤੋਂ ਪਤਾ ਕਰ ਲਾਂਗੇ। ਪਰਚਾ ਦਰਜ ਹੋ ਗਿਆ ਤਾਂ ਬਹੁਤ ਵਧੀਆ ਗੱਲ ਆ, ਤੇ ਕਿਸ ਤਰ੍ਹਾਂ ਨਾਲ ਕਿਵੇਂ ਹੋਇਆ, ਉਹਦੀ ਲੀਗਲ ਜਿਹੜੀ ਪੈਰਵਾਈ ਆਪਾਂ ਉਹ ਕਰਾਂਗੇ ਜਥੇਬੰਦੀਆਂ ਰਲ ਕੇ ਸਾਂਝੇ ਤੌਰ ਤੇ।
ਪੰਜ ਬੰਦੇ ਅਵੇਲੇਬਲ ਹੋਏ ਆ ਜੀ, ਉਹ ਕਿਹੜੇ ਕਿਹੜੇ ਆ, ਕਿਹੜੇ ਕਿਹੜੇ ਪਿੰਡਾਂ ਦੇ ਹੈਗੇ ਆ ਉਹਦੇ ਵਿੱਚ?
ਪੰਜ ਬੰਦੇ ਸਾਡੇ ਹੈਗੇ ਨੇ ਜੀ, ਇੱਕ ਤਾਂ
ਨਹੀਂ, ਜਿਨ੍ਹਾਂ ਦੇ ਪਰਚਾ ਦਰਜ ਹੋਇਆ ਜੀ।
ਅੱਛਾ, ਨਹੀਂ, ਉਹਨਾਂ ਦੇ ਬਾਰੇ ਸ਼ੰਕਰਾਨੰਦ ਬਾਰੇ ਤਾਂ ਪਤਾ ਜੀ, ਜਿਹੜਾ ਮੁਖੀ ਹੈਗਾ ਵੀ ਉਹਦੇ ਤੇ ਹੋਇਆ।
ਉਹ 'ਚ ਇੱਕ ਲੇਡੀਜ਼ ਵੀ ਬੋਲ ਰਹੀ ਹੈ।
ਜੀ।
ਦੇਖੋ, ਬੇਸਿਕਲੀ ਬੜਾ ਇਹ ਮੰਦੇ ਭਾਗ ਆ ਸਾਡੇ ਪੰਜਾਬ ਦੀ, ਮੈਂ ਕਹੂੰਗਾ ਦੁੱਖ ਤਰਾਸਦੀ ਆ ਇਹ। ਪਹਿਲਾਂ ਸਾਡੇ ਲੋਕ ਦੇਖੋ ਭਟਕੇ ਹੋਏ, ਉਹ ਡੇਰਾ ਸਰਸਾ ਮੁਖੀ, ਉਹਦੇ ਦੇਖੋ ਕਿੰਨੇ ਆਪਾਂ ਸਾਰਾ ਕੁਝ ਦੇਖਿਆ ਸਾਰਿਆਂ ਨੇ। ਫਿਰ ਆ ਸਾਡੇ ਇੱਥੇ ਨੇੜੇ ਇੱਕ ਨਹਿਰ ਟੱਪ ਕੇ ਜਾਂਦੇ, ਇੱਕ ਚਰਨ ਘਾਟ ਵਾਲਾ ਹੈਗਾ ਵਾ ਉਹ ਬਲਜਿੰਦਰ ਸਿੰਘ।
ਬਲਜਿੰਦਰ ਸਿੰਘ।
ਉਹਦੀਆਂ ਕਰਤੂਤਾਂ ਗੁੱਝੀਆਂ ਨਹੀਂ ਰਹੀਆਂ। ਫਿਰ ਹੋਰ ਇੱਧਰ ਉੱਧਰ ਤੋਂ ਕਰਕੇ ਹੁਣ ਇਹ ਸਾਧ ਨੇ ਵੀ ਇਹਨੇ ਵੀ ਚੰਦ ਚਾੜਤਾ ਵਾ। ਸੋ ਮੈਂ ਇਹਦੇ ਵਿੱਚ ਸਭ ਤੋਂ ਵੱਡਾ ਦੋਸ਼ੀ ਮੰਨਦਾ ਪਬਲਿਕ ਨੂੰ, ਲੋਕਾਂ ਨੂੰ, ਕਿ ਇਹੋ ਜਿਹੇ ਜਿਹੜੇ ਮਤਲਬ ਲੁੱਚੇ ਗੰਦੇ ਸਾਧ ਨੇ, ਇਹਨਾਂ ਦੇ ਪੈਰ ਧੋ ਧੋ ਨਾ ਪੀਓ, ਇਹਨਾਂ ਦੇ ਖੁੰਡੜੇ ਧੋ ਧੋ ਨਾ ਪੀਓ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਗੱਦੀ ਦਿੱਤੀ ਆ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਤਾਂ ਆਪਾਂ ਕੇਵਲ ਤੇ ਕੇਵਲ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ ਤੇ ਇੱਕ ਸਾਫ਼ ਸੁਥਰਾ ਜੀਵਨ ਸ਼ੈਲੀ ਗੁਰੂ ਪਾਤਸ਼ਾਹ ਦੇ ਦਰਸਾਏ ਹੋਏ ਮੁਤਾਬਕ ਆਪਾਂ ਜਿਉਂ ਕਿ ਉਹ ਕਰੀਏ, ਕਿ ਨਾ ਕਿ ਮਤਲਬ ਇਹੋ ਜਿਹੇ ਲੋਕਾਂ ਨੂੰ ਆਪਾਂ, ਮਤਲਬ ਆਮ ਲੋਕ ਦੋਸ਼ੀ ਨੇ। ਜਦੋਂ ਇਹੋ ਜਿਹੇ ਡੇਰਾ ਮੁਖੀ ਕੋਲ ਜਾਂਦੇ ਨੇ, ਇਹਨਾਂ ਤੋਂ ਮੰਗਾਂ ਕਰਦੇ ਵੀ ਸਾਡੀ ਆਹ ਮੰਗ ਪੂਰੀ ਹੋ ਜੇ, ਇਹਨਾਂ ਨੂੰ ਆਸਮਾਨ ਤੇ ਚੜ੍ਹਾ ਦਿੰਦੇ ਨੇ ਉਹ। ਤੇ ਫਿਰ ਜੋ ਕੁਝ ਆਪਣੇ ਸਾਹਮਣੇ ਆਉਂਦਾ, ਫਿਰ ਆਪਣੇ ਕਲੀਅਰ ਸਾਹਮਣੇ ਹੀ ਹੈਗਾ ਜੋ ਇਹਨਾਂ ਦੀਆਂ ਕਰਤੂਤਾਂ ਨੇ।
ਜਿਹੜੀ ਬੀਬੀ ਦਾ ਜ਼ਿਕਰ ਹੋ ਰਿਹਾ ਵਾ, ਉਹ ਸਾਹਮਣੇ ਆਈ ਕਿ ਨਹੀਂ ਜੀ?
ਨਹੀਂ, ਅਜੇ ਤੱਕ ਦੇਖੋ, ਅਜੇ ਤੱਕ ਕੋਈ ਮੈਰਿਡ ਲੇਡੀ ਪਤਾ ਲੱਗਿਆ ਹੈਗੇ ਨੇ, ਪਰ ਅਜੇ ਤੱਕ ਉਹਨਾਂ ਦਾ ਕੁਝ ਨਹੀਂ ਸਾਨੂੰ ਪਤਾ ਲੱਗਿਆ, ਅਸੀਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਾਂਗੇ।
ਪ੍ਰਸ਼ਾਸਨ ਵੱਲੋਂ ਕੋਈ ਕੀਤੀ ਗਈ ਪਹੁੰਚ ਉਹਨਾਂ ਤੱਕ?
ਪਰ ਇਨ ਕੇਸ ਉਹ ਮੂਹਰੇ ਆ ਜਾਂਦੇ ਨੇ ਜੋ ਵੀ ਉਹ ਭੈਣ ਜੀ ਹੈਗੇ ਨੇ ਤਾਂ ਅਸੀਂ ਉਹਨਾਂ ਦੇ ਬਰਾਬਰ ਖੜ ਕੇ ਅੱਗੇ ਵੀ ਜੋ ਬਣਦੀ ਹੈ ਫਿਰ ਉਹ ਸਖਤ ਧਾਰਾਵਾਂ ਜੋ ਰੇਪ, ਸਿੱਧੀ ਗੱਲ ਆ ਵੀ ਰੇਪ ਦਾ ਹੀ ਫਿਰ ਤਾਂ ਬਣੂਗਾ, ਉਹ ਅਸੀਂ ਕਰਾਵਾਂਗੇ ਅਗਰ ਉਹ ਸਾਹਮਣੇ ਆ ਜਾਂਦੇ ਨੇ।
ਜੀ।
ਬਾਬਾ ਜੀ, ਇੱਕ ਜਿਹੜੇ ਉਹ ਸੰਪਰਦਾਇ ਦੇ ਮੁਖੀ ਨੇ ਉੱਥੋਂ, ਉਹਨਾਂ ਨੂੰ ਇਹ ਦੱਸਿਆ ਗਿਆ ਕਿ ਬਾਬੇ ਨੂੰ ਇਹਦੀ ਗੱਦੀ ਤੋਂ ਖਾਰਜ ਕਰ ਦਿੱਤਾ, ਕਿਸੇ ਦੇ ਨਾਲ ਉਹ ਸੰਪਰਦਾਇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਹਾਂਜੀ ਬਿਲਕੁਲ, ਸਾਡੇ ਸਰਪੰਚ ਸਾਹਿਬ ਕਿੱਥੇ ਹਰਬੰਸ ਸਿੰਘ ਜੀ, ਇਹਨਾਂ ਨੂੰ ਧਿਆਨ 'ਚ ਹੀ ਹੈਗਾ ਕਿ ਉਹਨਾਂ ਦੇ ਜਿਹੜੀ ਸੰਬੰਧਿਤ ਕੋਈ ਸੰਸਥਾ ਵਾ ਉਹਨਾਂ ਨੇ ਇਹਨੂੰ ਇਹਦੀ ਉਹਦੇ ਤੋਂ ਕਰ ਦਿੱਤਾ ਵਾ ਖਾਰਜ।
ਇਧਰ ਆ ਗਏ। ਜੀ, ਐਸਐਸਪੀ ਸਾਹਿਬ ਨੇ ਹੁਣ ਜੀ ਕੀ ਕਿਹਾ ਵਾ ਤੁਹਾਨੂੰ ਇਸ ਸੰਬੰਧ ਵਿੱਚ?
ਦੇਖੋ, ਪ੍ਰਸ਼ਾਸਨ ਨੇ ਤਾਂ ਸਾਨੂੰ ਪੂਰਾ ਭਰੋਸਾ ਜਤਾਇਆ ਕਿ ਪਹਿਲਾਂ ਵੀ ਇਹਦੇ ਤੇ ਜੋ ਬਣਦਾ ਹੈਗਾ ਪਹਿਲਾਂ ਹੀ ਆਲਰੇਡੀ ਪਰਚਾ ਹੋ ਚੁੱਕਿਆ ਵਾ, ਅੱਗੇ ਵੀ ਜੋ ਡੂੰਘਾਈ ਨਾਲ ਜਾਂਚ ਆ, ਇਹਦੀ ਕੋਈ ਹੋਰ ਕਰਤੂਤ ਸਾਹਮਣੇ ਆਵੇ ਤਾਂ ਉਹ ਵੈਰੀਫਿਕੇਸ਼ਨ ਬਾਰੇ ਉਹਦੇ ਲਈ ਵੀ ਉਹਨਾਂ ਨੇ ਸਾਨੂੰ ਭਰੋਸਾ ਮਹਿਸੂਸ ਕਰਾਇਆ ਕਿ ਜੋ ਹੈਗੀ ਹੈ ਬਣਦੀ ਉਹ ਸਖਤੀ ਨਾਲ ਕੀਤੀ ਜਾਊਗੀ ਬਿਨਾਂ ਤਰਸ ਤੋਂ ਇਸ ਸਾਧ ਦੇ ਖਿਲਾਫ।
ਮਾਸਟਰ ਮਕੰਦ ਸਿੰਘ ਜੀ।
ਮੰਗ ਕਰਦੇ ਹੋ ਜੀ?
ਹਾਂਜੀ।
ਗ੍ਰਿਫਤਾਰੀ ਦੀ ਮੰਗ ਕਰਦੇ ਹੋ?
ਬਿਲਕੁਲ ਜੀ ਬਿਲਕੁਲ, ਓਬਵੀਅਸਲੀ ਹੋਣੀ ਚਾਹੀਦੀ ਹੈ ਗ੍ਰਿਫਤਾਰੀ ਤਾਂ ਬੰਦਾ ਹੀ ਜਦੋਂ ਹੁਣ ਆਪਾਂ ਨੂੰ ਪਤਾ ਵੀ ਇਹਦੀਆਂ ਕਰਤੂਤਾਂ ਨਸ਼ਰ ਹੋ ਗਈਆਂ ਨੇ।
ਮਾਸਟਰ ਮੁਕੰਦ ਸਿੰਘ ਜੀ ਸਾਡੇ ਨਾਲ ਆ। ਬਾਬਾ ਜੀ, ਇਹਨਾਂ ਦੀ ਪਹਿਲਾਂ ਵੀ ਇੱਕ ਜਿਹੜੀ ਘਟਨਾ ਹੋਈ ਸੀਗੀ, ਮਾਸਟਰ ਜੀ ਹੁਣੀ ਇਸ ਘਟਨਾ ਦੇ ਮੈਂਬਰ ਸੀਗੇ ਉਦੋਂ, ਇਹ ਜਿਹੜੀ ਜਾਂਚ ਕਮੇਟੀ ਸੀਗੀ। ਮਾਸਟਰ ਜੀ, ਕੀ ਕਹਿਣਾ ਚਾਹੁੰਦੇ ਹੋ ਉਹਦੀਆਂ ਪਹਿਲਾਂ ਇਹਦੇ ਨਾਲ ਲਾ ਦਿਓ ਮਾੜਾ ਜਿਹਾ ਮਾਈਕ। ਜਿਹੜੀਆਂ ਪਹਿਲਾਂ ਇਹ ਗੱਲਬਾਤ ਹੋਈ ਸੀ ਤੁਹਾਡੇ ਪਿੰਡ ਦੇ ਵਿੱਚ, ਪਹਿਲਾਂ ਵੀ ਇਸ ਸਾਧ ਦੇ ਖਿਲਾਫ ਕਾਰਵਾਈ ਨੂੰ ਮੰਗ ਨੂੰ ਲੈ ਕੇ ਬਹੁਤ ਵੱਡਾ ਸੰਘਰਸ਼ ਹੋਇਆ ਸੀਗਾ ਤੇ ਉਸ ਤੋਂ ਬਾਅਦ ਕੋਈ ਗੱਲ ਸਿਰੇ ਨਹੀਂ ਲੱਗੀ ਸੀਗੀ, ਕੀ ਗੱਲ ਹੋਈ ਸੀ ਉਦੋਂ ਵੀ?
ਗੱਲ ਉਸ ਸਾਰੇ ਦੀ ਪੰਜ ਮੈਂਬਰੀ ਕਮੇਟੀ ਹੋਈ, ਉਹ ਸਾਰੇ ਦੀ ਉਹਦੀ ਪਿੱਛਾ ਕਰ ਰਹੀ ਸੀਗੀ ਤੇ ਉਹ ਜਾਂਚ ਤੋਂ ਕੋਈ ਬਹੁਤ ਸਿੱਟਾ ਨਹੀਂ ਨਿਕਲਿਆ ਮਤਲਬ ਜੀ।
ਜੀ, ਇਹ ਜਿਹੜਾ ਸਾਧ ਸੀਗਾ ਜੀ, ਪਹਿਲਾਂ ਤਾਂ ਮੁੜ ਤੋਂ ਇਹਦੀਆਂ ਇਹੋ ਜਿਹੀਆਂ ਹਰਕਤਾਂ ਵਾ?
ਹਾਂਜੀ, ਇਹ ਤਾਂ ਗੰਦਗੀ ਤਾਂ ਮੁੜ ਤੋਂ ਹੀ ਫੈਲਾ ਰਿਹਾ ਹੈਗਾ, ਕਿਉਂਕਿ ਇਹ ਜਿੱਥੇ ਭਗਤ ਜਿਹੜੇ ਹੁੰਦੇ ਆ, ਗੁਰਬਾਣੀ ਦਾ ਕਥਨ ਹੈਗਾ, ਮਿੱਠ ਬੋਲੜਾ ਸੱਜਣ ਮੇਰਾ, ਇਹ ਤਾਂ ਤੁਸੀਂ ਗਾਲਾਂ ਕੱਢਦਾ ਬਹੁਤ ਗੰਦੀਆਂ ਗੰਦੀਆਂ।
ਜੀ।
ਮੈਂ ਉੱਥੇ ਇਹਦੇ ਪਿੰਡ ਵਿੱਚ 5 ਸਾਲ ਸਰਵਿਸ ਕੀਤੀ ਹੈ। ਇਹ ਤਾਂ ਜੇ ਗਾਲਾਂ ਦਾ ਕੋਰਸ ਕਰਨਾ ਹੋਵੇ ਇਹਦੇ ਕੋਲ ਕਰੋ ਜਾ ਕੇ।
ਅੱਛਾ ਜੀ।
ਹਾਂਜੀ।
ਜੇ ਕੋਈ ਇਹ ਤੇ ਕਾਰਵਾਈ ਨਹੀਂ ਹੁੰਦੀ ਫਿਰ ਤੁਸੀਂ ਗਾਂਹ ਦੀ ਤੁਹਾਡੀ ਕੀ ਰਣਨੀਤੀ ਰਹੂਗੀ ਜੀ?
ਅਸੀਂ ਕਾਰਵਾਈ ਇਲਾਕਾ ਨਿਵਾਸੀ ਇਕੱਠੇ ਹੋ ਕੇ ਅਸੀਂ ਜ਼ੋਰਦਾਰ ਆਵਾਜ਼ ਹੀ ਉਠਾ ਸਕਦੇ ਹਾਂ, ਹੋਰ ਕੀ ਕਰ ਸਕਦੇ ਹਾਂ ਜੀ ਅਸੀਂ?
ਨਹੀਂ, ਉਹਦੇ 'ਚ ਪੂਰਾ ਡਟ ਕੇ ਰਲਵਾਂ ਸਾਰੇ ਇਲਾਕੇ ਦੀ ਸੰਗਤ ਵੱਲੋਂ ਸੰਘਰਸ਼ ਲੜਿਆ ਜਾਊਗਾ। ਯਾਨੀ ਕਿ ਇਸ ਜਿਹੜੇ ਮਸਲੇ ਨੂੰ ਢਿੱਲੇ ਤੌਰ ਤੇ ਲਿਆ ਗਿਆ, ਪਰਚਾ ਹੋ ਚੁੱਕਿਆ, ਅੱਗੇ ਵੀ ਇਹਦੀ ਡੂੰਘਾਈ ਨਾਲ ਜਾਂਚ ਕਰਕੇ ਤੇ ਸਾਰੇ ਪੱਖ ਇਲਾਕਾ ਸਮੂਹ ਸੰਗਤ ਦੇ ਸਾਹਮਣੇ ਆਉਣੇ ਚਾਹੀਦੇ ਨੇ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਜੀ।